The howl of a dire wolf hasn't been heard on planet Earth for more than ten thousand years. That's because the species is extinct, or was. Colossal Biosciences is a Dallas-based company that's using genetic engineering to de-extinct long-gone species. And this is the first time Colossal's dire wolf pups, who are now six months old, have been seen by the public.
America ਦੀ ਇੱਕ ਬਾਇਓਟੈਕ ਕੰਪਨੀ ਨੇ ਗਿਆਰਾਂ ਹਜ਼ਾਰ ਸਾਲ ਪਹਿਲਾਂ ਧਰਤੀ ਉੱਤੋਂ ਖਤਮ ਹੋ ਚੁੱਕੀ ਵੁਲਫ ਦੀ ਇੱਕ ਪ੍ਰਜਾਤੀ ਨੂੰ ਮੁੜ ਧਰਤੀ ਉੱਤੇ ਜਿੰਦਾ ਕਰ ਦਿੱਤਾ ਹੈ। ਇਹ ਇੱਕ ਬਹੁਤ ਹੀ ਹੈਰਾਨੀਜਨਕ ਖੋਜ ਹੋਈ ਹੈ ਅਮਰੀਕਾ ਵਿੱਚ। ਕੰਪਨੀ ਦਾ ਨਾਮ ਹੈ ਕੋਲੋਸਲ ਬਾਇਓਸਾਇੰਸ। ਇਹ ਯੂ ਐਸ ਏ the state Texas ਦੇ ਡੈਲਸ ਸ਼ਹਿਰ ਵਿੱਚ ਹੈ। ਇਹਨਾਂ ਨੇ ਇੱਕ ਤਕਨੀਕ ਵਰਤੀ ਹੈ ਜਿਸ ਨੂੰ ਡੀ ਐਕਸਟੈਂਸ਼ਨ ਕਹਿੰਦੇ ਹਨ, ਜਿਸ ਦੀ ਮਦਦ ਨਾਲ ਗਿਆਰਾਂ ਹਜ਼ਾਰ ਸਾਲ ਪਹਿਲਾਂ ਧਰਤੀ ਤੋਂ ਅਲੋਪ ਹੋ ਚੁੱਕੀ ਵੁਲਫ ਯਾਨੀ ਕਿ ਭੇੜੀਏ ਦੀ ਨਸਲ ਨੂੰ ਮੁੜ ਜਿੰਦਾ ਕਰ ਦਿੱਤਾ ਹੈ। ਇਸ ਦਾ ਨਾਮ ਡਾਇਰ ਵੁਲਫ ਹੈ। ਅਜਿਹਾ ਕਰਨ ਵਿੱਚ ਇਹਨਾਂ ਨੂੰ ਤਕਰੀਬਨ ਤਿੰਨ ਸਾਲ ਤੱਕ ਦਾ ਸਮਾਂ ਲੱਗ ਗਿਆ। ਇਹ ਪ੍ਰਜਾਤੀ ਹਜ਼ਾਰਾਂ ਸਾਲ ਪਹਿਲਾਂ ਉੱਤਰੀ ਅਮਰੀਕਾ ਵਿੱਚ ਪਾਈ ਜਾਂਦੀ ਸੀ, ਜਿੱਥੋਂ ਡਾਇਰ ਵੁਲਫ ਦੇ ਪੁਰਾਣੇ ਪਿੰਜਰ ਮਿਲੇ ਸਨ, ਜਿਸ ਨਾਲ ਅਜਿਹਾ ਕਰਨਾ ਪੋਸੀਬਲ ਹੋਇਆ। ਵਿਗਿਆਨੀਆਂ ਨੇ ਵੁਲਫ ਦੇ ਪਿੰਜਰ ਵਿੱਚੋਂ ਇੱਕ ਦੰਦ ਅਤੇ ਖੋਪੜੀ ਵਿੱਚ ਕੰਨ ਦੀ ਹੱਡੀ ਤੋਂ ਡੀਐਨਏ ਲੈ ਕੇ ਉਸ ਦੇ ਜੀਨਸ ਦਾ ਬਲੂਪ੍ਰਿੰਟ ਤਿਆਰ ਕੀਤਾ। ਫਿਰ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਇੱਕ ਫੀਮੇਲ ਡੌਗ ਦੀ ਕੁੱਖੋਂ ਤਿੰਨ ਬੱਚਿਆਂ ਨੂੰ ਜਨਮ ਦਿਵਾਇਆ। ਇਹਨਾਂ ਬੱਚਿਆਂ ਦੇ ਨਾਮ ਹਨ ਰੈਮੂਲਸ, ਰੇਮਸ ਅਤੇ ਉਹਨਾਂ ਦੀ ਭੈਣ ਖਲੀਸੀ। ਬਾਇਓਸਾਇੰਸ ਕੰਪਨੀ ਨੇ ਮਾਰਚ ਦੇ ਅਖੀਰਲੇ ਹਫ਼ਤੇ ਵਿੱਚ ਇਹ ਐਲਾਨ ਕੀਤਾ ਹੈ ਕਿ ਉਹ ਆਪਣੇ ਮਿਸ਼ਨ ਵਿੱਚ ਸਕਸੈਸਫੁਲ ਰਹੇ। ਪੂਰੀ ਦੁਨੀਆ ਨੂੰ ਇਸ ਖਬਰ ਨੇ ਹੈਰਾਨ ਕਰ ਦਿੱਤਾ ਹੈ। ਕੰਪਨੀ ਦਾ ਕਹਿਣਾ ਹੈ ਕਿ ਉਹਨਾਂ ਦਾ ਮੇਨ ਮੋਟਿਵ ਹੀ ਧਰਤੀ ਉੱਤੋਂ ਅਲੋਪ ਹੋ ਚੁੱਕੀਆਂ ਪ੍ਰਜਾਤੀਆਂ ਨੂੰ ਮੁੜ ਪੈਦਾ ਕਰਨਾ ਹੈ। ਉਹ ਤਸਮਾਨੀਅਨ ਟਾਈਗਰ ਅਤੇ ਬੁੱਲੀ ਮੈਮਥ ਨੂੰ ਵੀ ਮੁੜ ਜਿੰਦਾ ਕਰਨ ਲਈ ਰਿਸਰਚ ਕਰ ਰਹੇ ਹਨ। ਕੀ ਅਜਿਹਾ ਕਰਨਾ ਧਰਤੀ ਤੇ ਕੁਦਰਤ ਲਈ ਸਹੀ ਹੈ ਜਾਂ ਗਲਤ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀਆਂ ਹੋਰ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।